ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਮੈਂ ਬਹੁਤ ਸਾਰੇ ਫਰੈਂਡਸ ਨੂੰ ਪਤਾ ਆ ਕਿ ਮੈਂ ਬਾਹਰ ਕੈਨੇਡਾ ਆਈ ਹੋਈ ਆਪਣੇ ਬੱਚਿਆਂ ਕੋਲ, ਤੇ ਮੈਂ ਦੋ ਵੀਡੀਓ ਤਿੰਨ ਪਹਿਲਾਂ ਵੀ ਆਪਣੇ ਚੈਨਲ 'ਤੇ ਪਾਏ ਆ, ਤੇ ਕਾਫੀ ਸਾਰੇ ਫਰੈਂਡਸ ਦੀ ਰਿਕੁਐਸਟ ਸੀ ਕਿ ਸਾਨੂੰ ਵੀ ਕੈਨੇਡਾ ਦਿਖਾਓ, ਅਸੀਂ ਵੀ ਵੀਡੀਓ ਹੋਰ ਪਾਓ ਜੋ ਅਸੀਂ ਵੀ ਤੁਹਾਡੀਆਂ ਅੱਖਾਂ ਨਾਲ ਦੇਖ ਸਕੀਏ, ਹੈ ਨਾ। ਤੇ ਇਹ ਵੀਡੀਓ ਹੁਣ ਰਾਤ ਦੇ ਟਾਈਮ ਹੈਗਾ ਇੱਥੇ 9:20, ਤਦ ਮੈਂ ਸ਼ੂਟ ਕਰ ਰਹੀ ਹਾਂ। ਦੇਖਣ ਨੂੰ ਦਿਨ ਵਰਗਾ ਟਾਈਮ ਲੱਗਦਾ। ਉੱਪਰ ਬੱਦਲ ਦੇਖ ਸਕਦੇ ਹੋ, ਦੇਖੋ। ਤੇ ਆਲਮੋਸਟ ਅੰਦਰ ਲੋਕਾਂ ਦੇ ਘਰਾਂ ਵਿੱਚ ਲਾਈਟਾਂ ਜਗ ਚੁੱਕੀਆਂ ਆ। ਤੇ ਇੱਥੇ ਨਾ ਗਰਮੀ ਆ, ਨਾ ਅਜੇ ਸਰਦੀ ਆ, ਬਾਰਿਸ਼ ਕਦੀ ਵੀ ਦਿਨ 'ਚ ਗਿਰ ਜਾਂਦੀ ਆ। ਤੇ ਆਪਾਂ ਤੁਹਾਨੂੰ ਦੂਸਰੀ ਸਾਈਡ ਤੋਂ ਜਾ ਕੇ ਦਿਖਾਉਂਦੇ ਆ ਕਿ ਇੱਥੇ ਦੇ ਗਾਰਡਨ ਕਿਸ ਤਰ੍ਹਾਂ। ਆਪਣਾ ਗਾਰਡਨ ਬਹੁਤ ਮੈਸੀ ਆ, ਕਿਉਂਕਿ ਬੱਚੇ ਬਿਜ਼ੀ ਰਹਿੰਦੇ ਆ, ਉਹਨਾਂ ਕੋਲ ਇੰਨਾ ਟਾਈਮ ਨਹੀਂ ਸੀ ਕਿ ਉਹ ਗਾਰਡਨ ਨੂੰ ਕਲੀਨ ਕਰ ਸਕਣ, ਹੈ ਨਾ। ਚਲੋ, ਆਪਾਂ ਆ ਗਏ ਹਾਂ ਹੁਣ ਤੇ ਆਪਾਂ ਜ਼ਰੂਰ ਗਾਰਡਨ ਨੂੰ ਰਿਕਵਰ ਕਰਾਂਗੇ। ਇੱਥੇ ਲੋਕਾਂ ਦੇ ਗਾਰਡਨ ਦੇ ਵਿੱਚ ਬਹੁਤ ਸੋਹਣੇ ਸੋਹਣੇ ਫਲਾਵਰ ਲੱਗੇ ਹੋਏ ਆ, ਪਰ ਪ੍ਰੋਬਲਮ ਇਹ ਹੈ ਕਿ ਆਪਾਂ ਕਿਸੇ ਦੇ ਘਰ ਦੀ ਵੀਡੀਓ ਨਹੀਂ ਸ਼ੂਟ ਕਰ ਸਕਦੇ, ਹੈ ਨਾ। ਦੇਖੋ, ਰੋਡ ਤੋਂ ਜਾ ਕੇ ਮੈਂ ਦਿਖਾਉਂਦੀ ਹਾਂ। ਇਹ ਰੋਡ, ਇਹ ਤੁਹਾਡੇ ਐਕਸਟਰਾ ਦਿੱਤਾ ਹੋਇਆ ਪਾਰਕ ਲਾਂਚ, ਤੇ ਉਸ ਤੋਂ ਬਾਅਦ ਫੁੱਟਪਾਥ ਜਿਹਦੇ ਤੇ ਤੁਸੀਂ ਪੈਦਲ ਚੱਲ ਸਕਦੇ ਆ, ਆਪਣੇ ਸਾਈਕਲ ਵਗੈਰਾ ਚਲਾ ਸਕਦੇ ਆ ਤੇ ਬੱਚੇ ਆਪਣਾ ਖੇਡ ਸਕਦੇ ਆ। ਤੇ ਉਸ ਤੋਂ ਉੱਪਰ ਤੁਹਾਡੀ ਆਪਣੀ ਪਰਸਨਲ ਲਾਨ ਆ ਤੇ ਉਸ ਤੋਂ ਅੱਗੇ ਸਾਡਾ ਘਰ ਆ। ਲਾਈਟਾਂ ਜਲ ਰਹੀਆਂ ਆ ਤੇ ਉਹ ਆਪਣੀ ਗਾਰਡਨ ਆ। ਬਹੁਤ ਜ਼ਿਆਦਾ ਮੈਸੀ ਹੋਈ ਆ ਤੇ ਕੋਈ ਗੱਲ ਨਹੀਂ, ਆਪਾਂ ਥੋੜ੍ਹਾ ਸੈਟਲ ਹੋ ਲਈਏ, ਫਿਰ ਰਿਕਵਰ ਕਰਾਂਗੇ, ਠੀਕ ਹੈ ਨਾ। ਤੇ ਇੱਥੇ ਜੇ ਗੱਲ ਕਰੀਏ, ਬਹੁਤ ਸਾਰੇ ਫਲਾਵਰ ਆ। ਦੇਖੋ, ਇਹ ਆਪਣੀ ਇੰਡੀਆ 'ਚ ਵੀ ਫਲਾਵਰ ਹੁੰਦੇ ਆ। ਇਹ ਕੋਸਮੋਸ ਦਾ ਫਲਾਵਰ ਆ ਵਾਈਟ ਕਲਰ ਦਾ। ਤੇ ਇੱਥੇ ਦਾ ਮਾਹੌਲ ਕੁਛ ਇਸ ਤਰ੍ਹਾਂ ਦਾ ਆ। ਜਿਸ ਏਰੀਏ 'ਚ ਅਸੀਂ ਰਹਿੰਦੇ ਹਾਂ, ਸਿਰਫ ਇੱਕ ਪੰਜਾਬੀਆਂ ਦਾ ਘਰ ਆਪਣਾ ਹੀ ਆ, ਬਾਕੀ ਸਾਰੇ ਆਲਮੋਸਟ ਗੋਰਿਆਂ ਦੇ ਘਰ ਆ, ਠੀਕ ਆ। ਤੇ ਦੇਖੋ, ਜਹਾਜ਼ ਆ ਰਹੇ ਆ ਇੱਥੋਂ। ਟੋਰਾਂਟੋ ਏਅਰਪੋਰਟ ਜਹਾਜ਼ ਕਵਰ ਨਹੀਂ ਹੋ ਰਿਹਾ, ਕਾਫੀ ਬੱਦਲ ਬਣੇ ਹੋਏ ਆ ਤੇ ਹਨਾ ਲਾਈਟਾਂ ਜਲ ਚੁੱਕੀਆਂ ਆ, ਦਿਨੋਂ ਦਿਨ ਹਨੇਰਾ ਹੋ ਰਿਹਾ ਆ। ਟਾਈਮ ਰਾਤ ਦਾ, ਇੱਥੇ ਕਦੋਂ ਜਲਦੀ ਰਾਤ ਹੋ ਜਾਂਦੀ, ਕਦੋਂ ਦਿਨ, ਮੈਨੂੰ ਨਹੀਂ ਪਤਾ ਲੱਗ। ਪਰ ਇਹਨਾਂ ਦੀ ਗਾਰਡਨ ਦੇ ਵਿੱਚ ਪੀਸ ਲਿਲੀ ਵੈਰੀਗੇਟਡ ਲੱਗਾ ਹੋਇਆ ਆ, ਰਤਨ ਜੋਤ ਹੈ, ਕਾਫੀ ਸਾਰੇ ਪਲਾਂਟ, ਗੌਰੀ ਚੌਰੀ ਆ ਤੇ ਮੇਰੀ ਮਨਪਸੰਦ ਗਾਰਲਿਕ ਵਾਈਨ ਆ। ਤੇ ਇਹ ਸਾਰੇ ਇੱਥੇ ਦੇ ਵੀ ਜੰਗਲੀ ਬੂਟੀ ਆ, ਜਿਸ ਨੂੰ ਕਿ ਆਪਾਂ ਇਹਦੇ ਵਿੱਚ ਬਹੁਤ ਸਾਰੇ ਕੰਡੇ ਆ ਤੇ ਇਹ ਕੰਮ ਬੜਾ ਔਖਾ ਆ। ਮੈਂ ਆਪਣੇ ਔਜ਼ਾਰ ਪੰਜਾਬ ਤੋਂ ਤਾਂ ਟੂਲ ਨਹੀਂ ਸੀ ਲੈ ਕੇ ਆਈ। ਇੱਥੇ ਸ਼ੋਪਿੰਗ ਜਿਸ ਦਿਨ ਗਏ ਸੀ ਉਸ ਦਿਨ ਜ਼ਰੂਰ ਪਰਚੇਜ ਕਰਕੇ ਲੈ ਕੇ ਆਈ ਹਾਂ। ਤੇ ਅੱਜ ਸੋਚਿਆ ਸੀ ਕਿ ਕਰਾਂ ਥੋੜ੍ਹੀ ਸਫਾਈ, ਪਰ ਅੱਜ ਗ੍ਰਾਂਡਸਨ ਦੀ ਵੀ ਇੰਜੈਕਸ਼ਨ ਲੱਗਣੇ ਸੀ ਤੇ ਤਦ ਆਪਾਂ ਨਹੀਂ ਕੀਤਾ, ਕਿਉਂਕਿ ਛੋਟਾ ਬੱਚਾ ਆ, ਰੋਂਦਾ ਜ਼ਿਆਦਾ ਸੀ, ਸਾਰਾ ਦਿਨ ਰੋਂਦਾ ਰਿਹਾ। ਤੇ ਇਸ ਤਰ੍ਹਾਂ ਕੁਛ ਇੱਥੇ ਐਂਟਰਸ ਵੀ ਆ ਤੇ ਇੱਥੋਂ ਸਾਹਮਣੇ ਤੁਹਾਨੂੰ ਕਿਚਨ ਦਿਸ ਰਹੀ ਹੋਣੀ ਆ। ਤੇ ਅਗਲੀ ਵੀਡੀਓ ਆਪਾਂ ਬਹੁਤ ਜਲਦੀ ਇਨਸਾਈਡ ਹਾਊਸ ਦੀ ਲੈ ਕੇ ਆਵਾਂਗੇ। ਤੇ ਇੱਥੇ ਇਹੋ ਜਿਹਾ ਕੁਛ ਹੈਗਾ ਆ, ਠੀਕ ਆ। ਬਹੁਤ ਸਾਫ ਸੁਥਰਾ ਸ਼ਹਿਰ ਆ, ਬਹੁਤ ਸਭ ਕੁਛ ਸਾਡੇ ਪੰਜਾਬ ਵਿੱਚ ਵੀ ਹੈਗਾ। ਸਾਡੇ ਪੰਜਾਬ ਦੀ ਕੋਈ ਰੀਸ ਨਹੀਂ ਕਰ ਸਕਦਾ, ਪਰ ਸਿਰਫ ਅਸੀਂ ਇੱਕ ਸਫਾਈ ਨਾ ਪੱਖੋਂ ਪਿੱਛੇ ਰਹਿ ਗਏ, ਕਿਉਂਕਿ ਪੰਜਾਬ ਇੱਥੇ ਹਰ ਚੀਜ਼ ਬਹੁਤ ਜ਼ਿਆਦਾ ਮਹਿੰਗੀ ਆ, ਬਹੁਤ ਜ਼ਿਆਦਾ। ਇੱਥੇ ਜਿੰਨੇ ਬੰਦੇ ਕਮਾਉਂਦੇ ਆ ਤਦ ਘਰ ਚੱਲਦਾ। ਸਾਡੇ ਪੰਜਾਬ ਵਿੱਚ ਇੱਕ ਬੰਦਾ ਕਮਾਉਂਦਾ ਤੇ ਅਸੀਂ ਸਾਰੇ ਜਣੇ ਬੈਠ ਕੇ ਖਾਂਦੇ ਹਾਂ, ਹੈ ਨਾ। ਮੇਰਾ ਬੇਟਾ ਇੱਕ ਕੰਮ ਕਰਦਾ ਸੀ, ਤਿੰਨ ਬੰਦੇ ਵਿਹਲੇ ਬਹਿ ਕੇ ਖਾਂਦੇ ਆ, ਹੈ ਨਾ। ਤੇ ਬਸ ਜ਼ਿੰਦਗੀ ਦੀ ਦੌੜ ਇੱਥੇ ਪੈਸੇ ਪਿੱਛੇ ਲੱਗੀ ਹੋਈ ਆ। ਓਕੇ ਜੀ, ਆਪਾਂ ਇਨਸਾਈਡ ਵੀਡੀਓ ਫਿਰ ਸ਼ੂਟ ਕਰਾਂਗੇ। ਇਹ ਤੁਹਾਨੂੰ ਦਿਖਾ ਦਿੱਤਾ ਕਿ ਰਾਤ ਦੇ ਟਾਈਮ ਇੱਥੇ ਇਸ ਤਰ੍ਹਾਂ ਦੀ ਕੁਛ ਮਾਹੌਲ ਹੈਗਾ। ਆਲਮੋਸਟ ਹੁਣ 9:30 ਤੋਂ ਵੀ ਉੱਪਰ ਹੋਣ ਲੱਗ ਗਿਆ ਟਾਈਮ, ਫਿਰ ਵੀ ਕਾਫੀ ਗੱਡੀਆਂ ਦਾ ਆਵਾਜਾਈ ਸਾਰੀ ਦਿਨ ਰਾਤ ਲੱਗਾ ਹੀ ਰਹਿੰਦਾ। ਤੇ ਇੱਥੇ ਅਜੇ ਕੋਈ ਸੌਣ ਦਾ, ਇੱਥੇ ਸੱਚ ਮੈਂ ਇੱਕ ਗੱਲ ਸ਼ੇਅਰ ਕਰਾਂ, ਜੋ ਸਾਡੇ ਬਹੁਤ ਰੌਲਾ ਰਹਿੰਦਾ ਕਿ ਇਹ ਬਰਡਸ ਗਾਇਬ ਹੋ ਗਏ ਆ। ਪੰਜਾਬ ਵਿੱਚ ਇਹ ਬਰਡਸ ਨਹੀਂ ਹੈਗੇ। ਨੈਟਵਰਕ ਲੱਗਣ ਨਾਲ, ਏਅਰਟੈਲ ਦੇ ਟਾਵਰ ਲੱਗਣ ਨਾਲ ਜਾਂ ਕਿਸੇ ਵੀ ਐਨੀਥਿੰਗ ਕੰਪਨੀ ਦੇ ਟਾਵਰ ਲੱਗਣ ਨਾਲ, ਪਰ ਇੱਥੇ ਉਹ ਬਰਡਸ ਬਹੁਤ ਜ਼ਿਆਦਾ ਆ। ਇਹ ਮੇਰੇ ਸਾਹਮਣੇ ਨਾ ਜੈਤੂਨ ਦਾ ਪੇੜ ਆ ਤੇ ਕਾਫੀ ਵੱਡੇ ਵੱਡੇ ਇੱਥੇ ਪੇੜ ਆ ਤੇ ਇਹਦੇ ਵਿੱਚ ਉਹ ਬਰਡਸ ਰਹਿੰਦੇ ਆ। ਤੇ ਮੌਕਾ ਮਿਲਿਆ ਤਾਂ ਉਹਨਾਂ ਦੀ ਵੀਡੀਓ ਜ਼ਰੂਰ ਸ਼ੂਟ ਕਰਾਂਗੇ। ਤੇ ਓਕੇ ਜੀ, ਵੀਡੀਓ ਪਸੰਦ ਆਏ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। Thank you.